ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਪਿਆਰੇ ਵੇਖਣ ਵਾਲਿਓ, punjabi ਮਾਂ ਬੋਲੀ ਦੇ ਤੁਹਾਡੇ ਆਪਣੇ ਚੈਨਲ Maila Tv ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਪਿਆਰਿਓ, ਅੱਜ ਅਸੀਂ ਤੁਹਾਨੂੰ ਨਾਲ ਲੈ ਕੇ ਆਪਣੇ ਸ਼ਹਿਰ ਗੁਜਰਾਂਵਾਲਾ ਦੇ ਪਿੰਡੀ ਬਾਈਪਾਸ ਦੇ ਉੱਤੇ ਆਏ ਹੋਏ ਆ, ਯਾਨੀ ਗੁਜਰਾਂਵਾਲਾ ਤੋਂ ਜਿਹੜੀ ਸੜਕ ਰਾਵਲਪਿੰਡੀ ਵੱਲ ਜਾਂਦੀ ਏ, ਉੱਥੇ ਜਿਹੜਾ ਬਾਈਪਾਸ ਏ, ਸ਼ਹਿਰ ਦੇ ਆਲੇ ਦੁਆਲੇ ਘੁੰਮਣ ਵਾਲੀ ਸੜਕ, ਉਹਦਾ ਜਿਹੜਾ ਚੌਕ ਏ, ਜਿਹਨੂੰ ਅਜ਼ੀਜ਼ ਕਰਾਸ ਵੀ ਆਖਿਆ ਜਾਂਦਾ ਏ, ਉੱਥੇ ਅਸੀਂ ਤੁਹਾਨੂੰ ਨਾਲ ਲੈ ਕੇ ਆਏ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਅਜ਼ੀਜ਼ ਕਰਾਸ ਦਾ ਉਹ ਪੁਲ ਹੈ ਜਿਹੜਾ ਸਾਡੇ ਮੌਜੂਦਾ ਵਜ਼ੀਰ ਆਜ਼ਮ ਪਾਕਿਸਤਾਨ ਜਨਾਬ ਮੀਆਂ ਮੁਹੰਮਦ ਸ਼ਹਿਬਾਜ਼ ਸ਼ਰੀਫ ਹੋਰਾਂ ਨੇ ਸਾਢੇ ਛੇ ਅਰਬ ਦੀ ਲਾਗਤ ਦੇ ਨਾਲ ਅਹਿਲੇ ਗੁਜਰਾਂਵਾਲਾ ਦੀ ਜ਼ਬਰਦਸਤ ਮੰਗ ਦੇ ਉੱਤੇ ਤਾਮੀਰ ਕਰਵਾਇਆ ਸੀ। ਪਿਆਰਿਓ, ਇਹ ਪੁਲ ਸਿਰਫ ਅਹਿਲੇ ਗੁਜਰਾਂਵਾਲਾ ਦੀ ਡਿਮਾਂਡ ਹੀ ਨਹੀਂ ਸੀ, ਬਲਕਿ ਪੂਰੇ ਪਾਕਿਸਤਾਨ ਦੀ ਜਿਹੜੀ ਟ੍ਰੈਫਿਕ ਸੀ ਉਹ ਇਸ ਚੌਕ ਦੇ ਵਿੱਚ ਫਸ ਜਾਂਦੀ ਹੁੰਦੀ ਸੀ। ਇੱਥੇ ਟ੍ਰੈਫਿਕ ਜੈਮ ਹੋ ਜਾਂਦੀ ਸੀ ਤੇ ਬਦਤਰੀਨ ਟ੍ਰੈਫਿਕ ਜੈਮ ਰਹਿੰਦਾ ਹੁੰਦਾ ਸੀ, ਜਿਹੜਾ ਕਿ ਅੱਠ ਅੱਠ ਦਸ ਦਸ ਘੰਟੇ ਇੱਥੇ ਚੋਕ ਹੋਈ ਰਹਿੰਦੀ ਸੀ ਟ੍ਰੈਫਿਕ। ਤੇ ਆਵਾਮ ਦੀ ਮੰਗ ਦੇ ਉੱਤੇ, ਲੋਕਾਂ ਦੇ ਮੁਤਾਲਬੇ ਦੇ ਉੱਤੇ, ਜਦੋਂ ਕਿ ਮੌਜੂਦਾ ਵਜ਼ੀਰ ਆਜ਼ਮ ਪਾਕਿਸਤਾਨ ਵਜ਼ੀਰ ਆਲਾ ਪੰਜਾਬ ਸਨ ਤੇ ਉਹਨਾਂ ਨੇ ਸਾਢੇ ਛੇ ਅਰਬ ਰੁਪਏ ਦੀ ਮਾਲੀਅਤ ਦੇ ਨਾਲ, ਲਾਗਤ ਦੇ ਨਾਲ ਇਹ ਪੁਲ ਤਾਮੀਰ ਕੀਤਾ ਸੀ, ਜਿਹੜਾ ਕਿ ਅੱਠ ਸੜਕਾਂ ਇਸ ਪੁਲ ਦੀਆਂ ਮੁਖ਼ਤਲਿਫ ਸਿਮਤਾਂ ਨੂੰ ਉਤਰਦੀਆਂ ਨੇ। ਪਿਆਰਿਓ, ਇੰਤਹਾਈ ਦੁੱਖ ਵਾਲੀ ਗੱਲ ਹੈ ਵੇ ਕਿ ਅਰਬਾਂ ਰੁਪਿਆਂ ਦੀ ਲਾਗਤ ਦੇ ਨਾਲ ਸਾਡੀ ਆਪਣੀ ਮੰਗ ਦੇ ਉੱਤੇ, ਸਾਡੇ ਮੁਤਾਲਬੇ ਦੇ ਉੱਤੇ ਇੱਕ ਹੁਕਮਰਾਨ ਨੇ ਸਾਨੂੰ ਇਹ ਤੋਹਫਾ ਦਿੱਤਾ ਬਣਾ ਕੇ ਗੁਜਰਾਂਵਾਲਾ ਦੇ ਲੋਕਾਂ ਨੂੰ। ਲੇਕਿਨ ਹੁਣ ਮਸਲਾ ਇਹ ਵੇ ਕਿ ਇਸ ਪੁਲ ਦੇ ਉੱਤੇ ਜਿਹੜੀਆਂ ਐਂਗਲਾਂ ਲੱਗੀਆਂ ਹੋਈਆਂ ਸਨ, ਜਿਹੜੇ ਆਹਨੀ ਜੰਗਲੇ ਲੱਗੇ ਹੋਏ ਸਨ ਲੋਕਾਂ ਦੀ ਹਿਫਾਜ਼ਤ ਦੇ ਵਾਸਤੇ, ਟ੍ਰੈਫਿਕ ਦੀ ਹਿਫਾਜ਼ਤ ਦੇ ਵਾਸਤੇ, ਪਿਆਰਿਓ, ਉਹ ਹਰ ਰੋਜ਼ ਡੇ ਬਾਈ ਡੇ ਉਹ ਲੋਹੇ ਦੇ ਜੰਗਲੇ, ਉਹ ਲੋਹੇ ਦੀਆਂ ਐਂਗਲਾਂ, ਉਹ ਲੋਹੇ ਦੇ ਗੋਲ ਪਾਈਪ ਜਿਹੜੇ ਨੇ ਉਹ ਨਸ਼ਈ ਉਤਾਰ ਕੇ ਲਈ ਜਾ ਰਹੇ ਨੇ।
ਮਰਾਕਟ,
ਔਰ ਸਾਡੇ ਗੁਜਰਾਂਵਾਲਾ ਦੀ ਜ਼ਿਲ੍ਹੀ ਇੰਤਜ਼ਾਮੀਆ, ਸਾਡੇ ਡਿਪਟੀ ਕਮਿਸ਼ਨਰ ਗੁਜਰਾਂਵਾਲਾ, ਸਾਡੇ ਪੁਲਿਸ ਦੇ ਮੁਤੱਲਕਾ ਅਫਸਰਾਨ, ਲਾ ਐਂਡ ਆਰਡਰ ਦਾ ਨਫਾਜ਼ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਕਦੀ ਇਸ ਗੱਲ ਦਾ ਨਾ ਨੋਟਿਸ ਲਿਆ ਹੈ ਤੇ ਨਾ ਉਹ ਜਿਹੜੀਆਂ ਜਗ੍ਹਾ ਖਾਲੀ ਹੋ ਗਈਆਂ ਨੇ ਜਿੱਥੋਂ ਆਹਨੀ ਜੰਗਲੇ ਉਤਰ ਗਏ ਨੇ, ਉੱਥੇ ਦੁਬਾਰਾ ਤਾਮੀਰ ਕੀਤੀ ਗਈ ਹੈ, ਉਹਨਾਂ ਦੀ ਮੇਨਟੇਨੈਂਸ ਕੀਤੀ ਗਈ ਹੈ, ਜਿੱਥੇ ਕਿ ਕਿਸੇ ਵੀ ਵਕਤ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ। ਸਾਡੇ ਕੁਝ ਦੋਸਤ ਜਿਹੜੇ ਇਸ ਚੌਕ ਦੇ ਵਿੱਚ ਜਿਨ੍ਹਾਂ ਦੇ ਜਿਨ੍ਹਾਂ ਦੀਆਂ ਇਮਾਰਾਤ ਨੇ, ਜਿਨ੍ਹਾਂ ਦੇ ਪਲਾਜ਼ੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਸਾਨੂੰ ਅੱਜ ਬੁਲਾਇਆ ਤਾਂ ਕਿ ਉਹ ਸਾਨੂੰ ਇਹ ਦਿਖਾ ਸਕਣ ਕਿ ਇੱਥੇ ਕੌਮੀ ਅਸਾਸੇ ਦਾ ਕਿਸ ਕਦਰ ਨੁਕਸਾਨ ਹੋ ਰਿਹਾ ਹੈ। ਇਹ ਸਾਡੀ ਕੌਮੀ ਜਾਗੀਰ ਹੈ, ਸਾਡਾ ਕੌਮੀ ਅਸਾਸਾ ਹੈ। ਅਰਬਾਂ ਰੁਪਇਆਂ ਦੀ ਲਾਗਤ ਦੇ ਨਾਲ ਜਿਹੜਾ ਪੁਲ ਬਣਾਇਆ ਗਿਆ ਹੈ।
ਤੇ ਇੱਥੇ ਹੋਣ ਵਾਲਾ ਜਿਹੜਾ ਨੁਕਸਾਨ ਹੈ, ਉਹ ਸਾਡੇ ਡਿਪਟੀ ਕਮਿਸ਼ਨਰ ਗੁਜਰਾਂਵਾਲਾ ਜਾਂ ਸਾਡੇ ਸੀਪੀਓ ਸਾਹਿਬ ਜਾਂ ਸਾਡੇ ਪੁਲਿਸ ਅਫਸਰਾਨ ਜਾਂ ਦੀਗਰ ਕਾਨੂੰਨ ਨਾਫਜ਼ ਕਰਨ ਵਾਲੇ ਇਦਾਰਿਆਂ ਦੇ ਹੁਕਮਰਾਨਾਂ ਨੂੰ ਤੇ ਨਜ਼ਰ ਨਹੀਂ ਆਉਂਦਾ, ਲੇਕਿਨ ਦਰਦ ਦਿਲ ਰੱਖਣ ਵਾਲੇ ਜਿਹੜੇ ਸਾਡੇ ਆਵਾਮ ਨੇ, ਜਿਹੜੇ ਸਾਡੇ ਸ਼ਹਿਰ ਦੇ ਵਸਨੀਕ ਨੇ, ਉਹ ਇਸ ਨੁਕਸਾਨ ਤੋਂ ਕੁੜ੍ਹਦੇ ਰਹਿੰਦੇ ਨੇ ਤੇ ਉਹਨਾਂ ਦੇ ਹੁਕਮ ਤੇ ਹੀ ਅਸੀਂ ਅੱਜ ਉਹਨਾਂ ਦੀ ਖਿਦਮਤ ਵਿੱਚ ਹਾਜ਼ਰ ਹੋਏ ਹਾਂ। ਆਓ ਤੁਹਾਨੂੰ ਕੁਝ ਦੋਸਤਾਂ ਦੇ ਨਾਲ ਮਿਲਵਾਨੇ ਹਾਂ। ਸਭ ਤੋਂ ਪਹਿਲੇ ਸਾਡੇ ਨਾਲ ਮੌਜੂਦ ਨੇ ਹਾਜੀ ਮੁਹੰਮਦ ਅਸ਼ਰਫ ਸਾਹਿਬ, ਜਿਨ੍ਹਾਂ ਦਾ ਇੱਥੇ ਪਲਾਜ਼ਾ ਹੈ ਇਸ ਚੌਕ ਦੇ ਨਾਲ ਹੀ। ਉਹਨਾਂ ਦੇ ਨਾਲ ਤੁਹਾਨੂੰ ਮਿਲਵਾਨੇ ਆ ਤੇ ਉਹਨਾਂ ਤੋਂ ਪੁੱਛਨੇ ਆ ਕਿ ਇਹ ਜਿਹੜਾ ਇੱਥੋਂ ਰੋਜ਼ ਆਹਨੀ ਜੰਗਲਾ ਉਤਰ ਜਾਂਦਾ ਹੈ ਔਰ ਕਾਫੀ ਨੁਕਸਾਨ ਹੋ ਚੁੱਕਿਆ ਹੈ, ਜਿੰਨੇ ਵੀ ਪੁਲ ਨੇ ਉਹ ਗੈਰ ਮਹਿਫੂਜ਼ ਹੁੰਦੇ ਜਾ ਰਹੇ ਨੇ, ਤੇ ਇਹਦੇ ਵਾਸਤੇ ਸਾਡੇ ਹੁਕਮਰਾਨਾਂ ਨੂੰ ਕੀ ਕਰਨਾ ਚਾਹੀਦਾ ਤੇ ਮੁਕਾਮੀ ਇੰਤਜ਼ਾਮੀਆ ਨੂੰ ਕੀ ਕਰਨਾ ਚਾਹੀਦਾ। ਅਸਲਾਮ ਅਲੈਕੁਮ ਭਾਈ ਸਾਹਿਬ।
ਵਾਲੇਕੁਮ ਸਲਾਮ ਰਹਿਮਤੁੱਲਾਹ ਬਰਕਾਤਹੁ ਜੀ।
ਭਾਈ ਸਾਹਿਬ, ਤੁਸੀਂ ਹੁਕਮ ਕੀਤਾ, ਅਸੀਂ ਤੁਹਾਡੀ ਖਿਦਮਤ 'ਚ ਹਾਜ਼ਰ ਹੋ ਗਏ ਹਾਂ।
ਸਰਕਾਰ, ਅਰਜ਼ ਇਹ ਵੇ ਕਿ ਜਿਹੜੀ ਚੋਰੀ ਚਾਰੀ ਇਸ ਤਰੀਕੇ ਨਾਲ ਬੰਦ ਹੋ ਸਕਦੀ ਹੈ, ਜਿਹੜੇ ਬਰਾਕਟ ਲਾਏ ਨੇ, ਜਿਨ੍ਹਾਂ ਦੇ ਵਿੱਚੋਂ ਦੀ ਪੈਪ ਗੁਜ਼ਰਦੇ ਨੇ ਪਏ, ਇਹਨਾਂ ਦੇ ਕਾਬਲਿਆਂ ਦੇ ਅੱਗੇ ਵੈਲਡ ਕੀਤਾ ਜਾਏ ਤਾਂ ਕਿ ਜਿਹੜੇ ਨਸ਼ਈ ਨੇ ਨਟ ਖੋਲ ਕੇ, ਕਾਬਲਾ ਖਿੱਚ ਕੇ ਬਰਾਕਟ ਇੰਜ ਕਰ ਲੈਂਦੇ ਨੇ।
ਹਾਂਜੀ, ਹਾਂ ਹਾਂ
ਦੂਸਰੀ ਬਾਤ ਇਹ ਵੇ ਕਿ ਰਾਤ ਨੂੰ ਕੁਝ ਲੋਕ ਟਰਾਲੀਆਂ ਬੈਕ ਕਰਕੇ ਮਾਰ ਕੇ, ਬਰਾਕਟ ਡਿੰਗੇ ਕਰਕੇ ਪੈਪ ਕੱਢ ਲੈਂਦੇ ਨੇ।
ਹਾਂ,
ਇਹਦੀ ਰੋਕਥਾਮ ਵਾਸਤੇ ਇਹਨਾਂ ਕਾਬਲਿਆਂ ਨੂੰ ਇਹਨਾਂ ਕਾਬਲਿਆਂ ਦੇ ਨਟਾਂ ਦੇ ਅੱਗੇ ਵੈਲਡ ਕੀਤਾ ਜਾਏ ਤਾਂ ਕਿ ਦੁਬਾਰਾ ਇਹ ਕਾਬਲੇ ਖੋਲ ਕੇ ਪੈਪ ਨਾ ਕੱਢੇ ਜਾਣ।
ਵਾਹ ਵਾਹ ਵਾਹ। ਇਸ ਤੋਂ ਇਲਾਵਾ ਤੁਸੀਂ ਇਹ ਦੱਸੋ ਨਾ ਕਿ ਇਹ ਜਿਹੜੇ ਇਹ ਜਿਵੇਂ ਪੈਪ ਨਿਕਲ ਜਾਂਦੇ ਨੇ, ਜੰਗਲਾ ਉੱਥੋਂ ਖਾਲੀ ਹੋ ਗਿਆ, ਉੱਥੋਂ ਤੇ ਫਿਰ ਭਾਈ ਸਾਹਿਬ ਗੈਰ ਮਹਿਫੂਜ਼ ਹੋ ਗਈ ਨਾ ਜਿਵੇਂ ਉਹ।
ਜੀ, ਗੈਰ ਮਹਿਫੂਜ਼ ਹੋ ਗਈ, ਲੇਕਿਨ ਪੈਪਾਂ ਨੂੰ ਵੀ ਇੱਕ ਇੱਕ ਅਗਰ ਇੱਕ ਇੱਕ ਵੈਲਡਿੰਗ ਦਾ ਟੁੱਚ ਲਾਇਆ ਜਾਏ, ਵੈਲਡਿੰਗ ਕੀਤਾ ਜਾਏ, ਪੈਪ ਨਿਕਲ ਨਹੀਂ ਸਕਦੇ।
ਹਾਂ
ਡਿੰਗੇ ਕਰ ਲੈਣਗੇ, ਲੈ ਕੇ ਨਹੀਂ ਜਾਣਗੇ ਇੱਥੋਂ। ਲੇਕਿਨ ਇਹਨੂੰ ਵੈਲਡ ਹੋਣਾ ਚਾਹੀਦਾ ਬਰਾਕਟਾਂ ਦੇ ਕਾਬਲਿਆਂ ਨੂੰ ਔਰ ਪੈਪਾਂ ਦੇ ਨਾਲ ਇੱਕ ਇੱਕ ਥੋੜਾ ਥੋੜਾ ਵੈਲਡ ਹੋ ਜੇ, ਫਿਰ ਪੈਪ ਨਹੀਂ ਲੈ ਕੇ ਜਾਣਗੇ ਉਹ।
ਹਾਂ ਹਾਂ
ਇਹਨਾਂ ਦੀ ਰੋਕਥਾਮ ਸਾਡਾ ਹੁਣ ਤੁਹਾਡੇ ਕੋਲ ਪਲਾਜ਼ਾ, ਉੱਥੇ ਤੁਹਾਨੂੰ ਜਾ ਕੇ ਦੇਖੋ ਕਿੰਨੀਆਂ ਪ੍ਰੋਬਲਮ ਆਈਆਂ ਨੇ।
ਹਾਂ
ਇਹ ਰਾਤ ਨੂੰ ਟਰਾਲੀਆਂ ਇੱਕ ਦੋ ਵਾਰੀ ਹਾਂ ਵੇਖਿਆ, ਬੈਕ ਕਰਕੇ ਮਾਰ ਕੇ ਵੀ ਪੈਪ ਡਿੰਗੇ ਕਰਕੇ ਕੱਢ ਕੇ ਲੈ ਗਏ। ਉਹਨਾਂ ਮਾਸ਼ਾਅੱਲਾ ਇਹਨੇ ਸਾਡੇ ਸਾਡੀ ਖਿਦਮਤ ਕੀਤੀ ਹੈ।
ਹਾਂ ਲਓ ਜੀ ਪਿਆ। ਹਾਂ
ਮਾਸ਼ਾਅੱਲਾ ਮਾਸ਼ਾਅੱਲਾ, ਵਜ਼ੀਰ ਆਜ਼ਮ ਸਾਹਿਬ ਨੇ ਸਾਡੇ ਵਾਸਤੇ ਇੱਕ ਤੋਹਫਾ ਗੁਜਰਾਂਵਾਲਾ ਨੂੰ ਦਿੱਤਾ ਹੈ, ਜਿਹੜਾ ਕਿ ਅਸੀਂ ਖਰਾਬ ਕਰਨਾ ਹੈ।
ਹਾਂ, ਵਾਹ ਵਾਹ। ਲਓ ਜੀ ਪਿਆਰਿਓ, ਤੁਸੀਂ ਹਾਜੀ ਮੁਹੰਮਦ ਅਸ਼ਰਫ ਸਾਹਿਬ ਦੀਆਂ ਗੱਲਾਂ ਬਾਤਾਂ ਸੁਣੀਆਂ। ਉਹਨਾਂ ਬਿਲਕੁਲ ਬਜਾ ਫਰਮਾਇਆ ਹੈ ਕਿ ਵਜ਼ੀਰ ਆਜ਼ਮ ਪਾਕਿਸਤਾਨ ਨੇ ਅਰਬਾਂ ਰੁਪਇਆਂ ਦੀ ਮਾਲੀਅਤ ਦਾ ਇੱਕ ਤੋਹਫਾ ਗੁਜਰਾਂਵਾਲਾ ਦੇ ਲੋਕਾਂ ਨੂੰ ਔਰ ਉਹਨਾਂ ਤਮਾਮ ਰਾਹਗੀਰਾਂ ਨੂੰ ਦਿੱਤਾ ਜਿਹੜਾ ਪਿੰਡੀ ਤੋਂ ਲਾਹੌਰ ਦੇ ਦਰਮਿਆਨ ਸਫ਼ਰ ਕਰਦੇ ਨੇ, ਹੁਣ ਈਜ਼ੀਲੀ ਇੱਥੋਂ ਲੰਘ ਸਕਦੇ ਨੇ।
ਹਾਂਜੀ।
ਇਧਰੋਂ ਹੀ ਹਾਫਜ਼ਾਬਾਦ ਜਾਣ ਵਾਲੇ, ਸਿਆਲਕੋਟ ਜਾਣ ਵਾਲੇ, ਗੁਜਰਾਤ ਜਾਣ ਵਾਲੇ, ਲਾਹੌਰ ਜਾਣ ਵਾਲੇ, ਮੁਖ਼ਤਲਿਫ ਅਜ਼ਲਾ, ਮੁਖ਼ਤਲਿਫ ਇਲਾਕਾ ਜਾਤ ਨੂੰ ਜਾਣ ਵਾਲੀਆਂ ਸੜਕਾਂ ਇਸ ਚੌਕ ਦੇ ਵਿੱਚੋਂ ਨਿਕਲਦੀਆਂ ਨੇ।
ਗੁਜਰਾਂਵਾਲਾ ਪਾਰ ਕਰਨ ਲਈ ਤਿੰਨ ਘੰਟੇ ਚਾਹੀਦੇ ਸਨ, ਤਿੰਨ ਘੰਟੇ ਚਾਹੀਦੇ ਨੇ ਗੁਜਰਾਂਵਾਲਾ ਸਿਰ ਪਾਰ ਕਰਨ ਵਾਸਤੇ, ਲਾਹੌਰ ਨੂੰ ਜਾਂ ਹਾਫਿਜ਼ਾਬਾਦ ਨੂੰ ਜਾਂ ਸਿਆਲਕੋਟ ਨੂੰ।
ਹਾਂ ਹਾਂ,
ਅਲਹਮਦੁਲਿਲਾ ਪੰਜ ਮਿੰਟ ਦਾ ਰਸਤਾ ਹੈ।
ਵਾਹ। ਹਾਜੀ ਸਾਹਿਬ ਇਹ ਵੀ ਪਏ ਫਰਮਾਉਂਦੇ ਨੇ ਕਿ ਇੱਥੋਂ ਤਿੰਨ ਚਾਰ ਘੰਟੇ ਇੱਥੇ ਰੁਕਣਾ ਪੈਂਦਾ ਹੁੰਦਾ ਸੀ ਗੁਜਰਾਂਵਾਲਾ ਪਾਰ ਕਰਨ ਦੇ ਵਾਸਤੇ। ਹਾਜੀ ਸਾਹਿਬ ਆਖ ਰਹੇ ਨੇ ਕਿ ਤ੍ਰੈ ਘੰਟੇ ਚਾਹੀਦੇ ਹੁੰਦੇ ਹਨ, ਜਿਹੜੇ ਕਿ ਹੁਣ ਅੱਲਾ ਦੇ ਕਰਮ ਨਾਲ ਬੰਦਾ ਇੱਕ ਮਿੰਟ ਵਿੱਚ ਇੱਥੋਂ ਗੁਜ਼ਰ ਜਾਂਦਾ ਹੈ। ਲੇਕਿਨ ਪਿਆਰਿਓ, ਇੱਕ ਬੰਦਾ ਸਾਨੂੰ ਬਣਾ ਕੇ ਐਡਾ ਵੱਡਾ ਤੋਹਫਾ ਦੇ ਦਿੰਦਾ ਹੈ ਔਰ ਕਿੱਡੀ ਬਦਕਿਸਮਤੀ ਹੈ ਕਿ ਅਸੀਂ ਉਹਦੀ ਹਿਫਾਜ਼ਤ ਵੀ ਨਹੀਂ ਕਰ ਸਕਦੇ। ਸਾਡੇ punjabi ਜ਼ੁਬਾਨ 'ਚ ਆਖਦੇ ਨੇ ਕਿ ਸੋਨਾ ਲੱਭ ਜਾਏ ਤੇ ਕਢਾਈਓਂ ਮਹਿੰਗਾ ਨਹੀਂ ਹੁੰਦਾ। ਤੇ ਸਾਨੂੰ ਸੋਨਾ ਦਿੱਤਾ ਸਾਡੇ ਸਾਬਕ ਵਜ਼ੀਰ ਆਲਾ ਪੰਜਾਬ ਤੇ ਮੌਜੂਦਾ ਵਜ਼ੀਰ ਆਜ਼ਮ ਪਾਕਿਸਤਾਨ ਮੀਆਂ ਮੁਹੰਮਦ ਸ਼ਹਿਬਾਜ਼ ਸ਼ਰੀਫ ਹੋਰਾਂ ਨੇ। ਅਸੀਂ ਉਹਨਾਂ ਦੇ ਮਸ਼ਕੂਰ ਹਾਂ।
ਅਸੀਂ ਸਾਰੀ ਜ਼ਿੰਦਗੀ ਨਹੀਂ ਸੋਚ ਸਕਦੇ ਸਾਨੂੰ ਐਡਾ ਵੱਡਾ ਕੋਈ ਤੋਹਫਾ ਦੇਗਾ ਗੁਜਰਾਂਵਾਲਾ ਨੂੰ।
ਹਾਂ ਅੱਛਾ,
ਮਾਸ਼ਾਅੱਲਾ ਉਹਨਾਂ ਨੇ ਵਜ਼ੀਰ ਆਜ਼ਮ ਸਾਹਿਬ ਨੇ ਸਾਡੇ ਵਾਸਤੇ ਬਹੁਤ ਕੁਝ ਕੀਤਾ, ਲੇਕਿਨ ਅਸੀਂ ਜੋ ਕਰਨੇ ਆ ਤੁਹਾਡੇ ਸਾਹਮਣੇ,
ਹਾਂ। ਔਰ ਹਾਜੀ ਸਾਹਿਬ ਫਰਮਾਉਂਦੇ ਨੇ ਕਿ ਇਸ ਜਿਹੜਾ ਇੱਥੇ ਲੋਹੇ ਦਾ ਪਾਈਪ ਬ੍ਰੈਕਟਸ ਦੇ ਵਿੱਚ ਫਿੱਟ ਕੀਤਾ ਹੋਇਆ ਗੋਲ ਪਾਈਪ, ਇੱਕ ਇੱਕ ਉਹਨੂੰ ਸਿਰਫ ਟੁੱਚ ਲੱਗ ਜਾਣਾ ਵੈਲਡਿੰਗ ਦਾ, ਤੇ ਨਾ ਉਹ ਫਿਰ ਨਿਕਲ ਸਕਦਾ, ਨਾ ਉਹਨੂੰ ਨਸ਼ਈ ਕੱਢ ਸਕਦੇ ਨੇ, ਨਾ ਚੋਰ ਜਿਹੜੇ ਨੇ ਉਹਨੂੰ ਚੋਰੀ ਕਰ ਸਕਦੇ ਨੇ।
ਉਹ ਜਾ ਨਹੀਂ ਸਕਦਾ।
ਸਾਢੇ ਛੇ ਅਰਬ ਰੁਪਈਆ ਲਾਤਾ, ਲੇਕਿਨ ਲੋਕਲ ਇੰਤਜ਼ਾਮੀਆ ਜਿਹੜੀ ਏ ਉਹ ਪੰਜ ਦਸ ਹਜ਼ਾਰ ਦੇ ਵੈਲਡਿੰਗ ਦੇ ਟੁੱਚ ਨਹੀਂ ਪਈ ਲਵਾਉਂਦੀ ਔਰ ਹਰ ਰੋਜ਼ ਜਿਹੜਾ ਲੱਖਾਂ ਰੁਪਇਆਂ ਦੀ ਮਾਲੀਅਤ ਦਾ ਆਹਨੀ ਜੰਗਲਾ ਜਿਹੜਾ ਉਹ ਚੁਰਾ ਲਿਆ ਜਾਂਦਾ, ਉਹਦੇ ਚੋਂ ਪਾਈਪ ਕੱਢ ਲਏ ਜਾਂਦੇ ਨੇ, ਉਹਦੀਆਂ ਬਰੈਕਟਾਂ ਉਤਾਰ ਲਈਆਂ ਜਾਂਦੀਆਂ ਨੇ। ਤੇ ਪਿਆਰਿਓ, ਇਹਦਾ ਇਨਸਦਾਦ ਕੌਣ ਕਰੇਗਾ? ਇਹਦਾ ਤਦਾਰਕ ਕੌਣ ਕਰੇਗਾ? ਇੱਕ ਹੋਰ ਦੋਸਤ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਵੀ ਇੱਥੇ ਹੀ ਵਰਕਸ਼ਾਪ ਹੈ, ਆਓ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਵਾਨੇ ਆ। ਅਸਲਾਮ ਵਾਲੇਕੁਮ ਲਾਲਾ ਜੀ, ਇਹ ਤੁਹਾਡੀ ਵੀ ਇੱਥੇ ਕੋਲ ਹੀ ਵਰਕਸ਼ਾਪ ਹੈ ਤੇ ਇਹ ਵੇਖੋ ਕਿੱਡੀ ਵੱਡੀ ਸਹੂਲਤ ਆਵਾਮ ਵਾਸਤੇ ਵੇ ਹੁਕਮਰਾਨਾਂ ਨੇ ਬਣਾ ਕੇ ਦਿੱਤਾ।
ਵਾਲੇਕਮ ਅਸਲਾਮ ਜੀ। ਬਹੁਤ ਵੱਡੀ ਸਹੂਲਤ ਹੈ ਜੀ, ਬਹੁਤ। ਹਾਂਜੀ
ਹੁਣ ਗੁਜ਼ਾਰਿਸ਼ ਇਹ ਵੇ ਕਿ ਇਹ ਗੈਰ ਮਹਿਫੂਜ਼ ਹੁੰਦਾ ਜਾ ਰਿਹਾ ਹੈ, ਇਹਦਾ ਰੋਜ਼ ਹੈ, ਖਾਸ ਕਰ ਜਿਹੜਾ ਆਹਨੀ ਜੰਗਲਾ ਤੇ ਉਧਰੋਂ ਸੀਮੈਂਟ ਵਾਲੇ ਜਿਹੜੀਆਂ ਨੇ ਸਲੈਬਾਂ ਉਹ ਟੁੱਟ ਰਹੀਆਂ ਨੇ, ਤੇ ਇਹਦਾ ਲਾਲਾ ਜੀ ਫਿਰ ਕੀ ਹੱਲ ਹੋਣਾ ਚਾਹੀਦਾ?
ਜੀ, ਹਾਂਜੀ ਗੱਲ। ਇਹਦਾ ਹੱਲ ਇਹ ਹੀ ਹੈ ਕਿ ਇਹਦੇ ਤੇ ਖਾਸ ਧਿਆਨ ਦਿੱਤਾ ਜਾਏ। ਜਿਹੜੀਆਂ ਰਾਤ ਨੂੰ ਕੋਈ ਪੁਲਿਸ ਦੀਆਂ ਟੀਮਾਂ ਨੇ, ਜਿਹੜੇ ਕੋਈ ਗਸ਼ਤ ਕਰਦੇ ਨੇ, ਉਹ ਕੋਈ ਇੱਧਰ ਖਾਸ ਖਿਆਲ ਕਰਨ। ਇਹਦੀਆਂ ਰਾਤ ਨੂੰ ਲਾਈਟਾਂ ਨਹੀਂ ਬਲਦੀਆਂ, ਹਨੇਰੇ 'ਚ ਜ਼ਾਹਿਰ ਚੋਰਾਂ ਲਾਹਣਾ ਹੀ ਹੈ।
ਹਾਂ
ਇਹਦੀਆਂ ਲਾਈਟਾਂ ਬਲਦੀਆਂ ਹੋਣ, ਠੀਕ ਹੈ, ਚੋਰ ਨਜ਼ਰ ਆਵੇ ਆਂਦਿਆਂ ਜਾਂਦਿਆਂ ਨੂੰ।
ਬਿਲਕੁਲ,
ਕੁਛ ਆਵਾਮ ਨੂੰ ਵੀ ਚਾਹੀਦਾ ਕਿ ਸਾਨੂੰ ਲਾਂਹਦਿਆਂ ਵੇਖਣ ਤੇ ਉਹਦਾ ਕੋਈ ਧਿਆਨ ਕਰਨ ਜਾਂ ਉਹਨੂੰ ਕੋਈ ਆਵਾਜ਼ ਮਾਰਨ, ਕੋਈ ਦਬਕਾ ਮਾਰਨ।
ਵਾਹ ਵਾਹ ਵਾਹ,
ਤੇ ਅਸੀਂ ਸਾਰੇ ਇਸੇ ਤਰ੍ਹਾਂ ਹੀ ਆ, ਬਹੁਤੀ ਜ਼ਿੰਮੇਵਾਰੀ ਤੇ ਆਵਾਮ ਦੀ ਵੀ ਹੈ, ਲੇਕਿਨ ਪੁਲਿਸ ਵਾਲਿਆਂ ਦੀ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੈ ਕਿ ਇਹਨਾਂ ਧਿਆਨ ਕਰਨ। ਇਹ ਹੁਣ ਇੱਕ ਵਾਰੀ ਢੱਠ ਗਿਆ ਤੇ ਦੁਬਾਰਾ ਸਾਰੀ ਜ਼ਿੰਦਗੀ ਨਹੀਂ ਬਣਨਾ, ਬਿਲਕੁਲ ਨਹੀਂ ਬਣਨਾ।
ਹਾਂ, ਉਹਨੇ ਜੀ ਫੇਰ ਕਿ ਹਾਂ,
ਤੇ ਇਹਦੇ ਵੱਲ ਧਿਆਨ ਕਰਨਾ ਚਾਹੀਦਾ। ਤੇ ਇਹ ਸਾਨੂੰ ਬੜਾ ਵੱਡਾ ਵਜ਼ੀਰ ਆਲਾ ਸਾਹਿਬ ਨੇ ਤੋਹਫ਼ਾ ਦਿੱਤਾ ਸੀ, ਸ਼ਹਿਬਾਜ਼ ਸ਼ਰੀਫ ਸਾਹਿਬ ਨੇ, ਤੇ ਸਾਨੂੰ ਇਹਦੀ ਕਦਰ ਕਰਨੀ ਚਾਹੀਦੀ ਹੈ, ਇਹਦੇ ਵੱਲ ਧਿਆਨ ਕਰਨਾ ਚਾਹੀਦਾ।
ਵਾਹ ਵਾਹ,
ਇਹ ਰੋਜ਼-ਰੋਜ਼ ਚੀਜ਼ਾਂ ਨਹੀਂ ਬਣਦੀਆਂ, ਅਰਬਾਂ ਰੁਪਈਆ ਲੱਗਾ ਤੇ ਇਹ ਸਾਡਾ ਹੀ ਪੈਸਾ, ਆਵਾਮ ਦਾ ਹੀ ਪੈਸਾ ਹੈ, ਆਵਾਮ ਦੇ ਟੈਕਸ ਦਾ ਹੀ ਪੈਸਾ ਹੈ, ਤੇ ਲੇਕਿਨ ਇਹਦਾ ਹਰ ਬੰਦੇ ਨੂੰ ਧਿਆਨ ਕਰਨਾ ਚਾਹੀਦਾ।
ਹਾਂ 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 ਹਾਂ
ਚਲੋ ਗੌਰਮੈਂਟ ਤੇ ਆਈ ਆ, ਆਵਾਮ ਨੂੰ ਵੀ ਧਿਆਨ ਕਰਨਾ ਚਾਹੀਦਾ, ਜਾਂਦੇ
ਆਵਾਮ ਦੇ ਲਾਲਾ ਜੀ ਟੈਕਸ ਦਾ ਪੈਸਾ ਤੇ ਆਵਾਮ ਨੂੰ ਫਿਰ ਇਹਦੀ ਕਦਰ ਕਰਨੀ ਚਾਹੀਦੀ ਹੈ ਨਾ।
ਕਦਰ ਕਰਨੀ ਚਾਹੀਦੀ ਹੈ ਨਾ, ਬਸ
ਤੁਸਾਂ ਬੜੀ ਸੋਹਣੀ ਗੱਲ ਕੀਤੀ। ਲਓ ਜੀ ਪਿਆਰੇ ਵੇਖਣ ਵਾਲਿਓ, ਤੁਸਾਂ ਵੇਖਿਆ ਕਿ ਲਾਲਾ ਜੀ ਨੇ ਬੜੀ ਕਮਾਲ ਗੱਲ ਕੀਤੀ। ਉਹਨਾਂ ਆਖਿਆ ਜੀ ਕਿ ਠੀਕ ਹੈ, ਪੁਲਿਸ ਦੀ ਵੀ ਔਰ ਦੀਗਰ ਕਾਨੂੰਨ ਨਾਫਜ਼ ਕਰਨ ਵਾਲੇ ਇਦਾਰੇ ਜਿਹੜੇ ਨੇ, ਉਹਨਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਗੌਰਮੈਂਟ ਦੀਆਂ ਸਰਕਾਰੀ ਇਮਲਾਕ ਜਿਹੜੀਆਂ ਨੇ ਉਹਨਾਂ ਦੀ ਹਿਫਾਜ਼ਤ ਕਰਨ, ਲੇਕਿਨ ਆਵਾਮ ਦੀ ਵੀ ਓਨੀ ਹੀ ਜ਼ਿੰਮੇਵਾਰੀ ਹੈ। ਅਸੀਂ ਵੀ ਅਗਰ ਕਿਸੇ ਨੂੰ ਵੇਖਨੇ ਆ ਕਿ ਉਹ ਇੱਥੋਂ ਕੋਈ ਚੀਜ਼ ਉਤਾਰ ਰਿਹਾ, ਕੋਈ ਲੋਹਾ ਅਗਰ ਲਾਹ ਰਿਹਾ, ਅਗਰ ਕੋਈ ਪਾਈਪ ਕੱਢ ਰਿਹਾ ਵਿੱਚੋਂ, ਤੇ ਸਾਡਾ ਵੀ ਕੰਮ ਹੈ ਗੱਡੀ ਰੋਕ ਕੇ ਥੱਲੇ ਉਤਰ ਕੇ ਉਹਨੂੰ ਪੁੱਛਣਾ ਕਿ ਯਾਰ ਤੂੰ ਇਹ ਕਿਉਂ ਕਰਨ ਡਿਆ, ਕਿਹਦੇ ਕੋਲੋਂ ਪੁੱਛ ਕੇ ਕਰਨ ਡਿਆ। ਪਿਆਰਿਓ, ਰਾਤੀ ਇੱਥੇ ਲਾਈਟਸ ਨਹੀਂ ਜਲਦੀਆਂ। ਬੜੀ ਜ਼ਬਰਦਸਤ ਗੱਲ ਕੀਤੀ ਲਾਲੇ ਹੋਰਾਂ ਨੇ ਕਿ ਇੱਥੇ ਅਗਰ ਰਾਤੀ ਲਾਈਟਸ ਸਾਰੀਆਂ ਜਲਣ ਤੇ ਫੇਰ ਵੀ ਚੋਰੀ ਦੇ ਇਮਕਾਨਾਤ ਘਟ ਜਾਂਦੇ ਨੇ, ਫੇਰ ਲੋਕ ਚੋਰੀ ਨਾ ਕਰਨ।
ਘੱਟ ਜਾਂਦੇ ਨੇ।
ਜਦੋਂ ਲਾਈਟ ਜੋ ਬਲਦੀ ਹੋਵੇ ਹਨੇਰੇ ਦੇ ਵਿੱਚ ਤੇ ਚੋਰ ਚੋਰੀ ਕਰ ਲੈਂਦਾ ਦ੍ਰਿੜਤਾ ਦੇ ਨਾਲ, ਤੇ ਰੋਸ਼ਨੀ ਦੇ ਵਿੱਚ ਚੋਰੀ ਕਰਨਾ ਮੁਸ਼ਕਿਲ ਹੋ ਜਾਂਦਾ ਉਹਦੇ ਵਾਸਤੇ। ਲੇਕਿਨ ਨਾ ਇੱਥੇ ਸਾਰੀਆਂ ਲਾਈਟਸ ਰਾਤ ਨੂੰ ਜਲਦੀਆਂ ਨੇ, ਨਾ ਪੀ ਐਚ ਪੀ ਜਿਹੜੀ ਸਾਡੀ ਪੁਲਿਸ ਹੈ, ਪੰਜਾਬ ਹਾਈਵੇ ਪੈਟਰੋਲਿੰਗ ਪੁਲਿਸ, ਥਾਂ ਥਾਂ ਦੇ ਉੱਤੇ ਉਹਨਾਂ ਨੇ ਨਾਕੇ ਲਾਏ ਨੇ, ਜਾ ਬਜਾ ਲੋਕਾਂ ਨੂੰ ਰੋਕਦੇ ਨੇ, ਤੰਗ ਕਰਦੇ ਨੇ, ਚੈੱਕ ਕਰਦੇ ਨੇ। ਉਹਨਾਂ ਦਾ ਇੱਕ ਨਾਕਾ ਜਿਹੜਾ ਉਹ ਇੱਥੇ ਇਸ ਪੁਲ ਦੇ ਕੋਲ ਵੀ ਲੱਗਣਾ ਚਾਹੀਦਾ ਹੈ। ਇਹ ਵੀ ਅਰਬਾਂ ਰੁਪਏ ਮਾਲੀਅਤ ਦੀ ਸਰਕਾਰੀ ਚੀਜ਼ ਹੈ ਔਰ ਸਰਕਾਰੀ ਅਸਾਸਾ ਹੈ, ਸਾਡਾ ਅਵਾਮੀ ਅਸਾਸਾ ਹੈ। ਇਹਦੀ ਹਿਫਾਜ਼ਤ ਦੇ ਵਾਸਤੇ ਵੀ ਸਾਡੇ ਜਿਹੜੇ ਹੁਕਮਰਾਨ ਨੇ ਉਹਨਾਂ ਨੂੰ ਸਖਤ ਇਕਦਾਮਾਤ ਕਰਨੇ ਚਾਹੀਦੇ ਨੇ ਔਰ ਇਹਦੀ ਜ਼ਿੰਮੇਵਾਰੀ ਉਠਾਣੀ ਚਾਹੀਦੀ ਹੈ ਕਿ ਪਿਛਲੀ ਜੋ ਕੁਛ ਇੱਥੇ ਚੋਰੀ ਅੱਜ ਤੱਕ ਹੋ ਚੁੱਕੀ ਹੈ, ਇੱਕ ਤੇ ਉਹਦਾ ਇਨਸਦਾਦ ਕੀਤਾ ਜਾਏ, ਉਹਦੀ ਰਿਪੇਅਰ ਕੀਤੀ ਜਾਏ, ਉਹਨੂੰ ਮਹਿਫੂਜ਼ ਬਣਾਇਆ ਜਾਏ ਤਾਂ ਕਿ ਕੋਈ ਗੱਡੀ ਪੁਲ ਤੋਂ ਥੱਲੇ ਗਿਰ ਕੇ ਕੋਈ ਵੱਡਾ ਹਾਦਸਾ ਨਾ ਹੋ ਸਕੇ। ਔਰ ਦੂਜਾ ਪਿਆਰਿਓ, ਆਇੰਦਾ ਵਾਸਤੇ ਇਹਦੀ ਪੇਸ਼ਬੰਦੀ ਕਰਨੀ ਚਾਹੀਦੀ ਹੈ ਔਰ ਇਨਸਦਾਦੀ ਇਕਦਾਮਾਤ ਕਰਨੇ ਚਾਹੀਦੇ ਨੇ, ਤਦਾਰਕ ਕਰਨਾ ਚਾਹੀਦਾ ਹੈ ਕਿ ਆਇੰਦਾ ਤੋਂ ਫਿਰ ਇਸ ਪੁਲ ਦੇ ਉੱਤੇ ਮਜ਼ੀਦ ਕਿਸੇ ਕਿਸਮ ਦੀ ਕੋਈ ਚੋਰੀ ਨਾ ਹੋਵੇ। ਪਿਆਰਿਓ, ਇਹਦੇ ਨਾਲ ਹੀ ਹੁਣ ਸਾਨੂੰ ਦਿਓ ਇਜਾਜ਼ਤ, ਰੱਬ ਰਾਖਾ ਤੇ ਅੱਲਾ ਬੇਲੀ।
ਅਸਲਾਮ ਅਲੈਕੁਮ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।